ਚੌਂਤੀ ਸਾਲ ਦੇ ਇਸ ਬੰਦੇ ਅਤੁਲ ਸੁਭਾਸ਼ ਦੀ ਆਤਮ ਹੱਤਿਆ ਨੇ ਇਕੱਲੇ ਭਾਰਤ ਹੀ ਨਹੀਂ, ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਾਰੀ ਦੁਨੀਆ ਦੇ ਵਿੱਚ ਚਰਚੇ ਹੋ ਰਹੇ ਆ ਕਿ ਭਾਰਤ ਦਾ ਕਾਨੂੰਨ ਕਿਹੋ ਜਿਹਾ। ਇੱਥੇ ਸੱਚ ਝੂਠ ਦੇ ਵਿੱਚ ਕੋਈ ਵੀ ਫਰਕ ਨਹੀਂ ਹੈਗਾ ਤੇ ਬੰਦਿਆਂ ਵਾਸਤੇ ਕਿੰਨਾ ਮਾੜਾ ਕਾਨੂੰਨ ਆ। ਕੋਈ ਵੀ ਔਰਤ ਝੂਠਾ ਕੇਸ ਬਣਾ ਦਿੰਦੀ ਆ ਤੇ ਬੰਦੇ ਦੀ ਲਾਈਫ, ਸਾਰੇ ਪਰਿਵਾਰ ਦੀ ਲਾਈਫ ਖਤਮ ਹੋ ਜਾਂਦੀ ਆ। ਇਹਨੇ ਬਹੁਤ ਵੱਡੀ ਵੀਡੀਓ ਬਣਾਈ, ਆਪਾਂ ਇਸ ਗੱਲ ਤੇ ਨਹੀਂ ਜਾਂਦੇ ਕਿ ਇਹਨਾਂ ਦੇ ਤਲਾਕ ਹੋ ਗਏ ਸੀਗੇ, ਇਹਨਾਂ ਸਾਰੀਆਂ ਗੱਲਾਂ ਕੀਤੀਆਂ। ਚਲੋ ਇਹਦਾ ਵਿਆਹ ਹੋ ਗਿਆ, ਤਲਾਕ ਹੋ ਜਾਂਦੇ ਆ, ਬੱਚਾ ਹੋ ਜਾਂਦਾ। ਤਲਾਕ ਤੋਂ ਬਾਅਦ ਇਹਦੀ ਘਰਵਾਲੀ ਕੇਸ ਕਰ ਦਿੰਦੀ ਆ ਵੀ ਮੈਨੂੰ ਪੈਸੇ ਦਿੱਤੇ ਜਾਣ ਤੇ ਚੁਰਾਸੀ ਹਜ਼ਾਰ ਰੁਪਈਆ ਤਨਖਾਹ ਸੀ, ਏ ਆਈ ਇੰਜੀਨੀਅਰ ਸੀ ਬੰਗਲੌਰ ਦੇ ਵਿੱਚ। ਤੇ judge ਔਰਤ ਕਹਿ ਦਿੰਦੀ ਆ ਕਿ ਚਾਲੀ ਹਜ਼ਾਰ ਰੁਪਈਆ ਤੈਨੂੰ ਹਰ ਮਹੀਨੇ ਦੇਣਾ ਪਊਗਾ ਆਪਦੇ ਬੱਚੇ ਵਾਸਤੇ, ਖਰਚੇ ਵਾਸਤੇ, ਜਦੋਂ ਕਿ ਇਹਦੀ ਘਰਵਾਲੀ ਵੀ ਵਧੀਆ ਨੌਕਰੀ ਕਰਦੀ ਸੀ, ਉਹ ਪਾਲ ਸਕਦੀ ਸੀ। ਪਰ ਇਹ ਬੰਦੇ ਨੇ ਕਿਹਾ ਕਿ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ, ਤੁਸੀਂ ਮੈਨੂੰ ਬੱਚਾ ਦੇ ਦਿਓ, ਮੈਂ ਇਸ ਤੋਂ ਵਧੀਆ ਪਾਲੂੰਗਾ। ਪਰ ਇਹਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਇਹਦੀ ਸੱਸ ਕਹਿੰਦੀ ਰਹੀ ਕਿ ਤੂੰ ਮਰਦਾ ਕਿਉਂ ਨਹੀਂ, ਜਦੋਂ ਇਹਨੇ ਕਿਹਾ ਸੀਗਾ, ਇਹ judge ਨੂੰ ਕਹਿਤਾ ਸੀਗਾ ਵੀ ਮਰ ਜਾਊਂਗਾ ਮੈਂ, ਇੰਨਾ ਧੱਕਾ ਨਾ ਕਰੋ, ਤੇ judge ਨੇ ਕੋਈ ਵੀ ਸਾਰ ਨਹੀਂ ਲਈ ਗਈ ਇਸ ਬੰਦੇ ਦੀ, ਉਹ ਬਚਾ ਸਕਦੀ ਸੀਗੀ ਇਸ ਨੂੰ। ਤੇ ਉਸ ਤੋਂ ਬਾਅਦ ਇਹਦੀ ਸੱਸ ਇਹਨੂੰ ਪੁੱਛਦੀ ਰਹੀ, ਤੂੰ ਮਰਨਾ ਕਦੋਂ ਆ, ਤੂੰ ਮਰਿਆ ਨਹੀਂ ਹਜੇ। ਇੰਨਾ ਜ਼ਿਆਦਾ ਇਹਨੂੰ ਟੌਰਚਰ ਕਰਦੇ ਰਹੇ, ਇਹਨੂੰ ਮਜਬੂਰ ਕਰ ਦਿੱਤਾ ਗਿਆ। ਇਹਨੇ ਕਿਹਾ ਕਿ ਚਾਲੀ ਹਜ਼ਾਰ ਰੁਪਈਆ ਬਚਦਾ ਮਗਰ ਚੁਤਾਲੀ ਹਜ਼ਾਰ ਰੁਪਈਆ, ਇੰਨੇ ਪੈਸਿਆਂ ਦੇ ਵਿੱਚ ਨਾ ਮੈਂ ਆਪਦਾ ਘਰ ਚਲਾ ਸਕੂੰਗਾ, ਰੈਂਟ ਨਹੀਂ ਦੇ ਸਕੂੰਗਾ, ਮੈਂ ਆਪਦੇ ਮਾਂ-ਪਿਓ ਦਾ ਖਿਆਲ ਰੱਖਣਾ। ਪਰ ਕਿਸੇ ਨੇ ਵੀ ਇਹਦੀ ਕੋਈ ਗੱਲ ਨਹੀਂ ਸੁਣੀ ਤੇ ਇਹਨੇ ਪੰਜ ਬੰਦਿਆਂ ਦਾ ਨਾਂ ਦੱਸਿਆ। ਸਭ ਤੋਂ ਪਹਿਲਾਂ ਇਹਨੇ judge ਦਾ ਨਾਂ ਹੀ ਲਿਆ, ਔਰਤ judge, ਘਰ ਵਾਲੀ, ਸਾਲਾ, ਸੱਸ, ਸਾਰੇ ਸਹੁਰੇ ਪਰਿਵਾਰ ਦਾ ਨਾਂ ਦੱਸਿਆ ਤੇ ਇਹਨੇ ਕਿਹਾ ਕਿ ਕੋਈ ਵੀ ਬੰਦਾ ਮੇਰੀ ਲਾਸ਼ ਦੇ ਕੋਲੇ ਨਹੀਂ ਆਉਣਾ ਚਾਹੀਦਾ ਮੇਰੇ ਸਹੁਰੇ ਪਰਿਵਾਰ ਦਾ। ਇਹਨੇ ਕਿਹਾ ਕਿ ਮੈਨੂੰ ਇਨਸਾਫ ਦਿਵਾਓ, ਸਾਰੀ ਦੁਨੀਆ ਨੂੰ ਕਿਹਾ ਇਹਨੇ, ਜੇਕਰ ਇਨਸਾਫ ਨਹੀਂ ਮਿਲਦਾ ਮੇਰੀਆਂ ਅਸਥੀਆਂ, ਮੇਰੇ ਫੁੱਲ ਗਟਰ ਦੇ ਵਿੱਚ ਸਿੱਟ ਦਿਓ। ਵੇਖੋ ਕਿੰਨਾ ਔਖਾ ਹੋਊਗਾ ਇਨਸਾਨ ਕਿ ਇਹਨੂੰ ਮਜਬੂਰ ਹੋਣਾ ਪੈ ਗਿਆ ਇੱਥੋਂ ਤੱਕ ਕਹਿਣ ਨੂੰ ਵੀ ਨਹੀਂ ਤਾਂ ਹਰ ਇਨਸਾਨ ਸੋਚਦਾ ਵੀ ਮਰਨ ਤੋਂ ਬਾਅਦ ਹੀ ਮੈਨੂੰ ਸਕੂਨ ਮਿਲ ਜਾਊਗਾ, ਪਰ ਇਹਨੇ ਕਹਿ ਦਿੱਤਾ ਕਿ ਮੇਰੀਆਂ ਅਸਥੀਆਂ ਹੀ ਗਟਰ ਦੇ ਵਿੱਚ ਸਿੱਟ ਦਿਓ। ਔਰਤਾਂ ਬਹੁਤ ਜ਼ਿਆਦਾ ਫਾਇਦਾ ਉਠਾਉਂਦੀਆਂ ਤੇ ਚੰਗੀਆਂ ਔਰਤਾਂ ਇਹ ਗੱਲ ਸਮਝਦੀਆਂ ਵੀ ਆ। ਸਾਡੀ ਇੱਕ ਰਿਸ਼ਤੇਦਾਰੀ ਦੇ ਵਿੱਚ ਮੁੰਡਾ ਸੀਗਾ, ਡੇਢ ਸਾਲ ਉਹਨੂੰ ਝੂਠੇ ਕੇਸ ਦੇ ਵਿੱਚ ਜੇਲ੍ਹ ਵਿੱਚ ਰਹਿਣਾ ਪਿਆ ਸੀਗਾ ਕਿ ਮੇਰੇ ਨਾਲ ਇਹਨੇ ਬਲਾਤਕਾਰ ਕੀਤਾ, ਜਦੋਂ ਕਿ ਇਹ ਕੋਈ ਵੀ ਗੱਲ ਨਹੀਂ ਹੈਗੀ ਸੀਗੀ। ਕਿੰਨੇ ਕੇਸ ਸਾਹਮਣੇ ਆਉਂਦੇ ਆ ਕਿ ਸਿਰਫ ਔਰਤ ਇਹ ਕਹਿ ਦਿੰਦੀ ਆ ਕਿ ਮੇਰੇ ਤੋਂ ਇਹ ਦਾਜ ਮੰਗਦੇ ਆ, ਸਾਰਾ ਪਰਿਵਾਰ ਜੇਲ੍ਹ ਵਿੱਚ ਚਲਿਆ ਜਾਂਦਾ ਤੇ ਬਹੁਤ ਵਾਰੀ ਤਾਂ ਆਤਮ ਹੱਤਿਆ ਤੱਕਰ ਗੱਲਾਂ ਪਹੁੰਚ ਜਾਂਦੀਆਂ ਤੇ ਇਹੀ ਕੇਸ ਦੇ ਵਿੱਚ ਬਣਿਆ। ਇਹਨੂੰ ਹਰ ਮਹੀਨੇ ਬੰਗਲੌਰ ਤੋਂ ਯੂਪੀ ਆਉਣਾ ਪੈਂਦਾ ਸੀਗਾ ਜੌਨਪੁਰ, ਤੇ ਦੋ ਦਿਨ ਲੱਗ ਜਾਂਦੇ ਸੀਗੇ। ਕਿੰਨਾ ਖਰਚਾ ਆਉਂਦਾ ਸੀਗਾ, ਬਹੁਤ ਖਰਚਾ ਆਉਂਦਾ ਸੀ ਇਹਦਾ ਹਰ ਤਰੀਕ ਤੇ। ਤੇ ਉਹ ਸਿਰਫ ਇਸ ਕਰਕੇ ਹੀ ਤੰਗ ਕਰ ਰਹੇ ਸੀਗੇ, ਉਹ ਕਹਿ ਦਿੰਦੇ ਸੀ ਸਾਨੂੰ ਅਗਲੀ ਤਰੀਕ ਦੇ ਦਿਓ, ਵੀ ਇਹਨੂੰ ਤਾਂ ਆਉਣਾ ਹੀ ਪੈਣਾ। ਇਹ ਚਾਲੀ ਵਾਰੀ ਆ ਚੁੱਕਿਆ ਸੀਗਾ, ਹਰ ਮਹੀਨੇ ਆਉਣਾ ਪੈਂਦਾ ਸੀਗਾ। ਬਹੁਤ ਅੱਕਿਆ ਹੋਇਆ ਇਨਸਾਨ ਸੀਗਾ ਵੀ ਇੰਨਾ ਵੀ ਇਹਨੇ ਨਹੀਂ ਸੋਚਿਆ ਕਿ ਮੇਰਾ ਮਾਂ ਪਿਓ ਜਾਂ ਮਰਨ ਤੋਂ ਬਾਅਦ ਵੀ ਮੈਨੂੰ ਸਕੂਨ ਮਿਲ ਜਾਊਗਾ।
ਇਹਦੀ ਤੁਸੀਂ ਵੀਡੀਓ ਸੁਣੋਗੇ ਨਾ, ਬੰਦਾ ਹਿੱਲ ਜਾਂਦਾ। ਤੇ ਇਸ ਇਹੀ ਕਾਰਨ ਬਣਿਆ ਕਿ ਦੁਨੀਆ ਹੈਰਾਨ ਰਹਿ ਗਈ ਕਿ ਇੰਨਾ ਗੰਦਾ ਕਾਨੂੰਨ ਆ ਤੇ ਚੰਗਿਆਂ ਲੋਕਾਂ ਨੂੰ ਮਜਬੂਰ ਕਰੋ, ਆਪਦੇ ਐਮਪੀਆਂ ਨੂੰ ਵੀ ਤੁਸੀਂ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੋ ਕਿ ਔਰਤਾਂ ਗਲਤ ਫਾਇਦਾ ਚੱਕ ਰਹੀਆਂ। ਦਿੱਲੀ ਦੇ ਵਿੱਚ ਇੱਕ ਸਿੱਖ ਨੌਜਵਾਨ ਸੀਗਾ ਟ੍ਰੈਫਿਕ ਤੇ ਖੜਾ ਤੇ ਉਹਦੀ ਬਹਿਸ ਹੋ ਜਾਂਦੀ ਆ ਇੱਕ ਕੁੜੀ ਦੇ ਨਾਲ, ਬਸ ਉਹ ਕੇਸ ਬਣਾ ਦਿੰਦੀ ਆ। ਸਾਰੀ ਜ਼ਿੰਦਗੀ ਉਸ ਬੰਦੇ ਦੀ ਖਤਮ ਹੋ ਗਈ ਸੀਗੀ ਇੱਕ ਵਾਰੀ। ਬਾਅਦ ਵਿੱਚ ਸਾਬਤ ਹੋ ਗਿਆ ਵੀ ਇਹ ਕੇਸ ਝੂਠਾ ਸੀਗਾ, ਨੌਕਰੀ ਤੋਂ ਕੱਢ ਦਿੱਤਾ ਗਿਆ ਤੇ ਨੇ ਬੁਲਾਉਣਾ ਛੱਡਤਾ, ਕੋਈ ਵੀ ਨਹੀਂ ਰਹਿ ਗਿਆ ਸੀ ਉਸ ਬੰਦੇ ਦੇ ਨਾਲ। ਤੇ ਹੁਣ ਗੱਲਾਂ ਸਾਹਮਣੇ ਆਉਂਦੀਆਂ, ਉਹ ਕੁੜੀ ਝੂਠੀ ਪੈ ਗਈ ਜਦੋਂ। ਹੋਰ ਕਿੰਨੇ ਹੀ ਕੇਸ ਆਪਾਂ ਵੇਖਦੇ ਹਾਂ ਕਿ ਬੰਦਿਆਂ ਦੇ ਨਾਲ ਕਿੰਨੇ ਧੱਕੇ ਹੁੰਦੇ ਆ। ਮਹਿਲਾ ਮਹਿਲਾ ਕਮਿਸ਼ਨ ਬਣਿਆ ਪਰ ਬੰਦਿਆਂ ਵਾਸਤੇ ਕੋਈ ਵੀ ਕਾਨੂੰਨ ਨਹੀਂ ਹੈਗਾ। ਤੇ ਜੇਕਰ ਕੋਈ ਇਨਸਾਨ ਕਹਿੰਦਾ ਵੀ ਆ ਵੀ ਮੇਰੇ ਨਾਲ ਟੌਰਚਰ ਹੁੰਦਾ, ਮੈਨੂੰ ਤੰਗ ਕੀਤਾ ਜਾਂਦਾ, ਤੇ ਉਸ ਬੰਦੇ ਦਾ ਮਜ਼ਾਕ ਉਡਾਇਆ ਜਾਂਦਾ ਵੀ ਤੂੰ ਤਾਂ ਮਰਦ ਹੀ ਨਹੀਂ ਹੈਗਾ, ਤੂੰ ਡਰਦਾ ਆਪਦੀ ਘਰਵਾਲੀ ਤੋਂ। ਪਰ ਹੁਣ ਬਾਈ ਜ਼ਮਾਨਾ ਬਦਲ ਗਿਆ। ਇੱਕ ਡੀਐਸਪੀ ਰੈਂਕ ਦਾ ਬੰਦਾ ਵੇਖਿਆ ਵੀਡੀਓ ਦੇ ਵਿੱਚ, ਉਹਨੂੰ ਉਹਦੀ ਘਰਵਾਲੀ ਕੁੱਟ ਰਹੀ ਆ, ਪੁਲਿਸ ਅਫਸਰ ਵੀ ਕੁੱਟ ਖਾਂਦੇ ਵੇਖੇ ਆ। ਹੋਰ ਕੀ ਕਰੋਗੇ? ਆਮ ਬੰਦੇ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਕਿਉਂਕਿ ਕਾਨੂੰਨ ਹੀ ਇੰਨੇ ਜ਼ਿਆਦਾ ਸਖਤ ਆ।
ਆ ਥੋੜੇ ਦਿਨ ਪਹਿਲਾਂ ਹੀ ਕੇਸ ਸਾਹਮਣੇ ਆਇਆ ਸੀਗਾ, ਕੁੜੀ ਨੇ ਕਹਿ ਦਿੱਤਾ ਸੀਗਾ ਕਿ ਮਾਮਾ ਸਹੁਰਾ ਮੇਰੇ ਨਾਲ ਰੇਪ ਕਰਨਾ ਚਾਹੁੰਦਾ ਤੇ ਸਹੁਰੇ ਕਿੰਨੇ ਲੱਖ ਰੁਪਈਆ ਮੇਰੇ ਤੋਂ ਮੰਗਦੇ ਆ, ਤੇ ਸਾਰੀ ਦੁਨੀਆ ਨੇ ਠੱਪਾ ਲਾ ਦਿੱਤਾ ਸੀਗਾ।
ਨਹੀਂ ਤਾਂ ਕਹਿ ਦਿੱਤਾ ਜਾਂਦਾ ਕਿ ਮੇਰੇ ਨਾਲ ਤਾਂ ਰੇਪ ਕੀਤਾ ਘਰ ਵਾਲੇ ਤੇ ਰੇਪ ਦਾ ਕੇਸ ਬਣਾ ਦਿੱਤਾ ਜਾਂਦਾ।
ਬਲਕਿ ਸਾਫ਼ ਪਤਾ ਲੱਗੀ ਜਾਂਦਾ ਸੀਗਾ ਕੁੜੀ ਗਲਤ ਆ, ਕਿੰਨੀ ਚੱਕਵੀਂ ਕੁੜੀ ਸੀਗੀ ਉਹ। ਤੇ ਅੰਨੇ ਲੋਕਾਂ ਨੂੰ ਸਮਝ ਹੀ ਨਹੀਂ ਹੈਗੀ, ਕਾਮਨ ਸੈਂਸ ਹੀ ਹੈ ਨੀ ਗੀ ਵੀ ਸੱਚ ਝੂਠ ਦਾ ਫੈਸਲਾ ਤੁਸੀਂ ਇਦਾਂ ਕਿਵੇਂ ਕਰ ਸਕਦੇ ਆ। ਇੰਨੀ ਛੇਤੀ ਹਰਾਸ ਕਰਦੇ ਆ ਨਾ ਲੋਕ। ਉਹ ਕੁੜੀ ਬਹੁਤ ਜ਼ਿਆਦਾ ਚੱਕਵੀਂ ਸੀ ਤੇ ਹਜੇ ਤੱਕ ਵੀ ਕਈ ਲੋਕਾਂ ਨੂੰ ਪਤਾ ਨਹੀਂਗਾ ਤੇ ਗੱਲਾਂ ਹੁਣ ਬਾਹਰ ਆਉਣ ਲੱਗ ਪਈਆਂ। ਸਮਝਦਾਰ ਇਨਸਾਨ ਉਦੋਂ ਹੀ ਸਮਝ ਜਾਂਦੇ ਆ ਕੌਣ ਗਲਤ ਆ ਕੌਣ ਝੂਠ ਆ, ਪਰ ਸਾਹਮਣੇ ਨਹੀਂ ਆਉਂਦੇ। ਅਗਲਾ ਕਹਿੰਦਾ ਯਾਰ ਇਹ ਖੱਚ ਲੋਕ ਆ, ਇਹਨਾਂ ਨੇ ਮਾਵਾਂ ਭੈਣਾਂ ਹੀ ਪੁੰਨੀਆਂ ਸਾਡੀਆਂ ਪੁੰਨ ਗਏ ਇਹ। ਇਸ ਕਰਕੇ ਲੋਕ ਦੂਰ ਰਹਿੰਦੇ ਆ। ਉਹ ਕੀ ਕੁੜੀ ਦਾ ਨਾਂ ਸੀ, ਗੁਰਸੰਤ ਸਿੱਧੂ ਕੇ ਪਤਾ ਨਹੀਂ ਕੌਣ ਸੀਗੀ ਉਹ। ਇੱਕ ਦੋ ਵਾਰੀ ਖਬਰ ਮੈਂ ਵੀ ਵੇਖੀ ਸੀ ਉਹ। ਸਾਫ਼ ਪਤਾ ਵੀ ਕੁੜੀ ਉਹ ਧੱਕਾ ਕਰ ਰਹੀ ਸੀ ਉਹਨਾਂ ਦੇ ਨਾਲ, ਪਰ ਅਫਸੋਸ ਬੰਦਿਆਂ ਵਾਸਤੇ ਕਾਨੂੰਨ ਨਹੀਂ ਹੈਗੇ। ਸਤਿ ਸ੍ਰੀ ਅਕਾਲ ਜੀ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਜਿਉਂਦੇ ਵਸਦੇ ਰਹੋ।